ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਇੱਕ ਬਿਲਕੁਲ ਸੱਚੀ ਘਟਨਾ। ਅੱਜ ਦੀ ਕ੍ਰਾਈਮ ਸਟੋਰੀ ਹਰਿਆਣਾ ਤੇ ਪੰਜਾਬ ਦੀ ਸਾਂਝੀ ਸਟੋਰੀ ਆ। ਹਰਿਆਣਾ ਦਾ ਜ਼ਿਲ੍ਹਾ ਟੋਹਾਣਾ, ਟੋਹਾਣੇ ਦਾ ਇੱਕ ਪਿੰਡ ਆ, ਪਛੜਿਆ ਜਿਹਾ ਪਿੰਡ ਆ। ਉਹਦੇ ਵਿੱਚ ਇੱਕ ਗਰੀਬ ਪਰਿਵਾਰ ਰਹਿੰਦਾ। ਉਹਨਾਂ ਦੀ 17 ਸਾਲਾ ਧੀ, ਜਿਹੜੀ ਕਿ ਪੜ੍ਹਾਈ ਦੇ ਵਿੱਚ ਕੋਈ ਬਹੁਤੀ ਹੁਸ਼ਿਆਰ ਨਹੀਂ ਹੁੰਦੀ, ਇਸ ਕਰਕੇ ਉਹਨੂੰ ਪੜ੍ਹਨੋਂ ਹਟਾ ਲਿਆ ਜਾਂਦਾ। ਪਿੰਡ ਦੇ ਵਿੱਚ ਰਹਿੰਦੇ ਅਕਸਰ ਬੱਚੇ ਆ ਜਿਹੜੇ ਇੱਕ ਦੂਜੇ ਨਾਲ ਅਟੈਚ ਹੋ ਜਾਂਦੇ ਆ, ਤੇ ਇਹ ਕੁੜੀ ਜਿਹਦਾ ਨਾਮ ਬਤੇਰੀ, ਹਰਿਆਣੇ ਦੀ ਕੁੜੀ ਸੀ, ਪਿੰਡ ਦੇ ਹੀ ਇੱਕ ਨੌਜਵਾਨ ਨਾਲ ਉਹਦੀ ਗੱਲ ਆ ਜਿਹੜੀ ਉਹਦੇ ਘਰਦਿਆਂ ਨੂੰ ਪਤਾ ਲੱਗਦੀ ਆ। ਤੇ ਅਕਸਰ ਮਾਪੇ ਕਹਿੰਦੇ ਆ ਵੀ ਜਦੋਂ ਧੀਆਂ ਗਲਤੀ ਕਰਨ ਲੱਗ ਜਾਣ ਜਾਂ ਬਾਹਰ ਅੰਦਰ ਇਸ ਤਰ੍ਹਾਂ ਦੀ ਕੋਈ ਹਨਾ ਕਿਸੇ ਨਾਲ ਸੰਬੰਧ ਬਣ ਜਾਣ, ਤਾਂ ਬੈਟਰ ਇਹੀ ਹੁੰਦਾ ਕਿ ਉਹਨੂੰ ਵਿਆਹ ਕੇ ਸਹੁਰੇ ਘਰ ਤੋਰ ਦਿਓ। ਬਹੁਤ ਛੋਟੀ ਉਮਰ ਸੀ ਉਹਦੀ, 17 ਸਾਲ ਦੀ ਉਮਰ, ਪਰ ਮਾਪੇ ਆ ਜਿਹੜੇ ਉਹਦਾ ਵਿਆਹ ਕਰ ਦਿੰਦੇ ਆ ਤੇ ਉਹਦਾ ਵਿਆਹ ਪੰਜਾਬ ਦੇ ਖਨੌਰੀ ਵਿੱਚ ਕੀਤਾ ਜਾਂਦਾ। ਨਵੰਬਰ 2024 ਦੇ ਵਿੱਚ ਵਿਆਹ ਹੁੰਦਾ ਤੇ ਜਦੋਂ ਬਤੇਰੀ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ ਤੇ ਉਹਦੇ ਘਰ ਦੇ ਆ ਜਿਹੜੇ ਉਹ ਸੁੱਖ ਦਾ ਸਾਹ ਲੈਂਦੇ ਆ ਵੀ ਚਲੋ ਸ਼ੁਕਰ ਹੈ ਸਾਡੀ ਕੁੜੀ ਸਹੁਰੇ ਘਰ ਗਈ, ਇਸ ਤੋਂ ਪਹਿਲਾਂ ਕਿ ਲੋਕਾਂ ਨੂੰ ਕੋਈ ਗੱਲ ਦਾ ਬਹੁਤਾ ਪਤਾ ਲੱਗਦਾ। ਸਹੁਰੇ ਘਰ ਉਹ ਇੱਕ ਮਹੀਨਾ ਰਹਿੰਦੀ ਆ। ਇੱਕ ਮਹੀਨੇ ਬਾਅਦ ਉਹਨੇ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਪੇਕੇ ਮਿਲਣ ਜਾਣਾ ਚਾਹੁੰਦੀ ਆ। ਦੇਖੋ, ਜਦੋਂ ਵਿਆਹ ਹੁੰਦਾ ਕੁੜੀਆਂ ਪੇਕੇ ਸਹੁਰਿਆਂ ਦੇ ਗੇੜੇ ਲਾਉਂਦੀਆਂ ਰਹਿੰਦੀਆਂ, ਤੇ ਬਤੇਰੀ ਨੇ ਵੀ ਆਪਣੇ ਘਰ ਵਾਲੇ ਨੂੰ ਕਿਹਾ ਤੇ ਉਹਨੇ ਉਹਨੂੰ ਪੇਕੇ ਭੇਜ ਦਿੱਤਾ। ਵਿਆਹ ਨੂੰ ਇੱਕ ਮਹੀਨਾ ਹੋ ਗਿਆ ਸੀ, ਇੱਕ ਮਹੀਨੇ ਤੱਕ ਉਹ ਬਿਲਕੁਲ ਵੀ ਆਪਣੇ ਪੇਕੇ ਨਹੀਂ ਆਈ ਸੀ। ਤੇ ਜਦੋਂ ਉਹ ਪੇਕੇ ਘਰ ਜਾਂਦੀ ਆ, ਪੇਕੇ ਘਰ ਆਈ ਨੂੰ ਉਹਨੂੰ 3-4 ਦਿਨ ਹੋ ਜਾਂਦੇ ਆ। ਉਹਦੀ ਮੰਮੀ ਕੁੜੀ ਦੀ ਤੇ ਉਹਦਾ ਭਰਾ ਬਾਜ਼ਾਰ ਗਏ ਹੁੰਦੇ ਨੇ ਤੇ ਘਰ ਦੇ ਵਿੱਚ ਉਹ ਪਿਓ ਧੀ ਦੋਨੋਂ ਹੁੰਦੇ ਆ। ਤੇ ਉਹ ਆਪਣੇ ਪਿਓ ਨੂੰ ਕਹਿ ਕੇ ਜਾਂਦੀ ਆ ਕਿ ਡੈਡੀ ਮੈਂ ਆਉਣੀ ਆ, ਮੈਂ ਆਪਣੀ ਕਿਸੇ ਸਹੇਲੀ ਨੂੰ ਮਿਲ ਕੇ ਆਉਣੀ ਆ। ਤੇ ਉਹਦੇ ਡੈਡੀ ਨੂੰ ਇਹ ਹੁੰਦਾ ਵੀ ਚਲੋ ਹਨਾ ਕੁੜੀ ਆਈ ਆ ਸਹੁਰਿਆਂ ਤੋਂ, ਵੀ ਮਿਲਣ ਗਿਲਣ ਹੁੰਦਾ ਹੀ ਆ ਕੁੜੀਆਂ ਦਾ। ਚਲੋ ਉਹ ਚਲੀ ਜਾਂਦੀ ਆ ਆਪਣੇ ਪਾਪਾ ਨੂੰ ਕਹਿ ਕੇ। ਸ਼ਾਮ ਨੂੰ ਜਦੋਂ ਉਹਦੀ ਮੰਮੀ ਤੇ ਉਹਦਾ ਭਰਾ ਬਾਜ਼ਾਰ ਤੋਂ ਘਰ ਆਉਂਦੇ ਆ ਤੇ ਉਹ ਆ ਕੇ ਆਪਣੇ ਘਰ ਵਾਲੇ ਨੂੰ ਪੁੱਛਦੀ ਆ ਵੀ ਬਤੇਰੀ ਕਿੱਥੇ ਆ? ਉਹ ਕਹਿੰਦਾ ਵੀ ਉਹ ਤਾਂ ਗਈ ਸੀ ਪਿੰਡ 'ਚ ਕੁੜੀਆਂ ਨੂੰ ਮਿਲਣ, ਵੀ ਆਈ ਨਹੀਂ ਅਜੇ ਤੱਕ। ਉਹ ਕਹਿੰਦੀ ਵੀ ਕਮਾਲ ਹੋ ਗਈ, ਵੀ ਸਾਰੇ ਦਿਨ ਦੀ ਉਹ ਆਈ ਨਹੀਂ, ਵੀ ਤੂੰ ਚਾਹ ਪਾਣੀ ਕਿੱਥੋਂ ਪੀਤਾ? ਕਹਿੰਦਾ ਵੀ ਮੈਂ ਤਾਂ ਚਾਹ ਆਪ ਬਣਾ ਕੇ ਪੀ ਲਈ ਸੀ। ਕਹਿੰਦਾ ਮੈਂ ਵੀ ਇਹੀ ਸੋਚੀ ਜਾਂਦਾ ਵੀ ਕਦੋਂ ਦੀ ਗਈ, ਆਈ ਨਹੀਂ ਗੀ ਮੁੜ ਕੇ। ਤਾਂ ਉਹ ਕਹਿੰਦੀ ਵੀ ਤੂੰ ਉਹਨੂੰ ਪੁੱਛਣਾ ਤਾਂ ਸੀ, ਕਿਸੇ ਦੇ ਘਰੇ ਲੱਭ ਕੇ ਤਾਂ ਆਉਣਾ ਸੀ। ਉਹ ਕਹਿੰਦਾ ਵੀ ਯਾਰ ਹੁਣ ਵਿਆਹੀ ਵਰੀ ਆ ਉਹ, ਵੀ ਚੱਲ ਕੋਈ ਨਾ ਹਨਾ, 2 ਦਿਨ ਉਹਨੇ ਰਹਿਣਾ ਹੋਰ, ਵੀ ਫਿਰ ਉਹਨੇ ਸਹੁਰੇ ਘਰ ਚਲੀ ਜਾਣਾ, ਵੀ ਚੱਲ ਮਿਲ ਆਉਣ ਦੇ। ਚਲੋ ਥੋੜ੍ਹਾ ਟਾਈਮ ਉਡੀਕਦੇ ਆ, ਜਦੋਂ ਹਨੇਰਾ ਹੋ ਜਾਂਦਾ, ਆਥਣ ਹੋ ਜਾਂਦਾ, ਉਹ ਸੋਚਦੇ ਆ ਵੀ ਹੁਣ ਤੱਕ ਤਾਂ ਆ ਜਾਣਾ ਚਾਹੀਦਾ ਸੀ। ਚਲੋ ਨਾ ਸਾਰੀਆਂ ਜਿਹੜੀਆਂ ਉਹਦੀਆਂ ਸਹੇਲੀਆਂ ਹੁੰਦੀਆਂ ਨੇ ਉਹਨਾਂ ਦੇ ਘਰ ਦੇ ਵਿੱਚ ਪੁੱਛ ਕੇ ਆਉਂਦੇ ਆ ਤੇ ਸਾਰੇ ਕਹਿੰਦੇ ਆ ਵੀ ਇੱਥੇ ਤਾਂ ਆਈ ਨਹੀਂ। ਉਹਦੇ ਮਾਂ ਪਿਓ ਨੂੰ ਫਿਕਰ ਹੋ ਜਾਂਦਾ ਤੇ ਚਲੋ ਉਹਦੀ ਭਾਲ ਸ਼ੁਰੂ ਕਰਦੇ ਆ। ਉਹਦੇ ਸਹੁਰੇ ਘਰ ਵੀ ਫੋਨ ਕਰ ਦਿੰਦੇ ਆ ਹਨਾ, ਤੇ ਵੀ ਕਿੱਧਰ ਗਈ ਕਿੱਧਰ ਗਈ। ਚਲੋ ਪਿੰਡ ਦੇ ਵਿੱਚ ਵੀ ਗੱਲਾਂ ਹੁੰਦੀਆਂ ਵੀ ਵਿਆਹ ਤੋਂ ਬਾਅਦ ਪਹਿਲੀ ਵਾਰ ਆਈ ਸੀ, ਵੀ ਐਂ ਕੀ ਹੋ ਗਿਆ ਕੀ ਹੋ ਗਿਆ।
ਤੇ ਉਸ ਤੋਂ ਬਾਅਦ ਜਦੋਂ ਉਹ ਨਹੀਂ ਲੱਭਦੀ ਤਾਂ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਉਹਦੀ ਗੁੰਮਸ਼ੁਦਗੀ ਦੀ ਰਿਪੋਰਟ ਆ ਜਿਹੜੀ ਉਹ ਲਿਖਾਈ ਜਾਂਦੀ ਆ। ਪੁਲਿਸ ਆਉਂਦੀ ਆ, ਪੁਲਿਸ ਆ ਕੇ ਤਫਤੀਸ਼ ਕਰਦੀ ਆ, ਮਾਂ ਪਿਓ ਤੋਂ ਪੁੱਛਗਿੱਛ ਕਰਦੀ ਆ, ਸਹੁਰੇ ਪਰਿਵਾਰ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਆ। ਤੇ ਸਹੁਰਾ ਪਰਿਵਾਰ ਇਹੀ ਕਹਿੰਦਾ ਵੀ ਦੇਖੋ, 17 ਕੁ ਸਾਲ ਦੀ ਕੁੜੀ ਸੀ, ਸਾਡੀ ਨੂੰਹ ਸੀ, ਵੀ ਸਾਡੇ ਘਰੇ ਤਾਂ ਜਿੰਨਾ ਟਾਈਮ ਰਹੀ ਆ ਵਧੀਆ ਰਹੀ ਆ, ਵੀ ਹੁਣ ਇਹਦੇ ਮਾਂ ਪਿਓ ਨੂੰ ਪਤਾ ਹੋਊਗਾ। ਚਲੋ ਮਾਂ ਪਿਓ ਆ ਜਿਹੜੇ ਉਹ ਕੁਛ ਵੀ ਦੱਸਦੇ ਨਹੀਂ, ਉਹ ਮਤਲਬ ਪੁਲਿਸ ਨੂੰ ਇਹ ਨਹੀਂ ਦੱਸਦੇ ਵੀ ਹਾਂ ਸਾਡੀ ਕੁੜੀ ਦੀ ਪਹਿਲਾਂ ਕਿਸੇ ਮੁੰਡੇ ਨਾਲ ਗੱਲ ਸੀ ਜਾਂ ਕਿਵੇਂ ਸੀ। ਚਲੋ ਪੁਲਿਸ ਆਪਣਾ ਕੰਮ ਆ ਜਿਹੜਾ ਜਾਰੀ ਰੱਖਦੀ ਆ। ਪੁਲਿਸ ਸਾਰੇ ਉੱਥੋਂ ਪਿੰਡ ਦੇ ਨਾ ਜਿੱਥੇ CCTV ਕੈਮਰੇ ਲੱਗੇ ਸੀਗੇ, ਉਹ CCTV ਕੈਮਰੇ ਵੇਖਦੀ ਆ। ਬਤੇਰੀ ਕੇ ਘਰ ਤੋਂ ਦੋ ਗਲੀਆਂ ਛੱਡ ਕੇ ਇੱਕ ਗਲੀ ਆ, ਉਹਦੇ ਵਿੱਚ ਜਿੰਮ ਸੀ। ਉਸ ਜਿੰਮ ਦੇ ਮੂਹਰੇ CCTV camera ਲੱਗਿਆ ਹੋਇਆ ਸੀ। ਪੁਲਿਸ ਜਦੋਂ ਵੇਖਦੀ ਆ ਤੇ ਉੱਥੇ ਇੱਕ ਨੌਜਵਾਨ ਮੋਟਰਸਾਈਕਲ ਲੈ ਕੇ ਖੜ੍ਹਾ ਹੁੰਦਾ। ਬਤੇਰੀ ਆਉਂਦੀ ਆ, ਉਸ ਮੁੰਡੇ ਨਾਲ ਮੋਟਰਸਾਈਕਲ 'ਤੇ ਚੜ੍ਹਦੀ ਆ ਤੇ ਉਸ ਤੋਂ ਪੌਣੇ ਘੰਟੇ ਬਾਅਦ ਉਹੀ ਮੁੰਡਾ ਮੋਟਰਸਾਈਕਲ 'ਤੇ ਵਾਪਸ ਆਉਂਦਾ, ਪਰ ਉਹਦੇ ਨਾਲ ਬਤੇਰੀ ਨਹੀਂ ਹੁੰਦੀ। ਹੁਣ ਪੁਲਿਸ ਨੂੰ ਇੱਕ ਗੱਲ ਦਾ ਪਤਾ ਲੱਗ ਗਿਆ ਸੀ ਵੀ ਉਹ ਕਿਸੇ ਮੁੰਡੇ ਨਾਲ ਗਈ ਆ, ਉਹ ਮੁੰਡਾ ਇਕੱਲਾ ਵਾਪਸ ਆਇਆ। ਚਲੋ ਮੁੰਡੇ ਦੀ ਜਦੋਂ ਫੁਟੇਜ ਦਿਖਾਈ ਜਾਂਦੀ ਆ ਘਰਦਿਆਂ ਨੂੰ, ਤਾਂ ਘਰ ਦੇ ਜਿਹੜੇ ਦੱਸਦੇ ਆ ਵੀ ਹਾਂ ਇਹ ਸਾਡੇ ਪਿੰਡ ਦਾ ਹੀ ਨੌਜਵਾਨ ਆ ਤੇ ਵਿਆਹ ਤੋਂ ਪਹਿਲਾਂ ਇਹਦੀ ਸਾਡੀ ਕੁੜੀ ਨਾਲ ਗੱਲਬਾਤ ਸੀ ਤੇ ਉਹ ਮੁੰਡਾ ਸੀ ਜਿਹੜਾ ਵਿਆਹਿਆ ਹੋਇਆ ਸੀ। ਪੁਲਿਸ ਉਹਨੂੰ ਹਿਰਾਸਤ ਦੇ ਵਿੱਚ ਲੈਂਦੀ ਆ, ਉਹ ਤੋਂ ਪੁੱਛਗਿੱਛ ਕਰਦੀ ਆ। ਪਹਿਲਾਂ ਤਾਂ ਉਹ ਕੁਝ ਨਹੀਂ ਦੱਸਦਾ, ਫਿਰ ਪੁਲਿਸ ਜਦੋਂ ਆਪਣੇ ਤਰੀਕੇ ਨਾਲ ਪੁੱਛਦੀ ਆ ਤਾਂ ਫਿਰ ਉਹ ਦੱਸਦਾ ਵੀ ਹਾਂ ਬਤੇਰੀ ਨਾਲ ਮੇਰਾ ਰਿਸ਼ਤਾ ਸੀ, 2 ਸਾਲ ਪਹਿਲਾਂ ਸਾਡਾ ਅਫੇਅਰ ਚੱਲਦਾ ਸੀ, ਉਦੋਂ ਮੇਰਾ ਵਿਆਹ ਹੋ ਗਿਆ। ਹਾਲਾਂਕਿ ਅਸੀਂ ਇੱਕ ਦੂਜੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀ, ਪਰ ਪਿੰਡ ਦੇ ਵਿੱਚ ਇੱਕ ਪਿੰਡ 'ਚ ਵਿਆਹ ਨਹੀਂ ਕਰਾ ਸਕਦੇ ਸੀ, ਇਸ ਲਈ ਮੇਰਾ ਵਿਆਹ ਹੋ ਗਿਆ। ਮੇਰੀ ਪਤਨੀ ਨੂੰ ਸਾਡੇ ਸਬੰਧਾਂ ਦਾ ਪਤਾ ਲੱਗ ਗਿਆ ਸੀ, ਇਸ ਕਰਕੇ ਮੇਰੀ ਪਤਨੀ ਸੀ ਜਿਹੜੀ ਉਹ ਇਤਰਾਜ਼ ਕਰਦੀ ਸੀ। ਤੇ ਜਦੋਂ ਇਹਦਾ ਵਿਆਹ ਹੋਇਆ ਬਤੇਰੀ ਦਾ, ਉਸ ਤੋਂ ਬਾਅਦ ਇਹ ਸਹੁਰੇ ਘਰ ਤੋਂ ਵਾਪਸ ਆਈ ਆ। ਇਹਨੇ ਮੈਨੂੰ ਵੋਇਸ ਕਾਲ ਕੀਤੀ ਆ, WhatsApp ਕਾਲ ਕੀਤੀ ਆ ਤੇ ਇਹਨੇ ਮੈਨੂੰ ਕਿਹਾ ਵੀ ਮੈਂ ਤੈਨੂੰ ਮਿਲਣਾ ਚਾਹੁੰਦੀ ਆ। ਕਹਿੰਦਾ ਜਦੋਂ ਮੈਂ ਇਹਨੂੰ ਮਿਲਣ ਲਈ ਆਇਆ ਤੇ ਇਹ ਕਹਿੰਦੀ ਸੀ ਕਿ ਮੈਂ ਉੱਥੇ ਨਹੀਂ ਜਾਣਾ ਸਹੁਰੇ ਘਰ, ਮੈਂ ਤੇਰੇ ਨਾਲ ਹੀ ਰਹਿਣਾ, ਕਿਉਂਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ। ਮੈਨੂੰ ਆਪਣੇ ਸਹੁਰੇ ਘਰ ਆਪਣੇ ਘਰ ਵਾਲਾ ਨਹੀਂ ਪਸੰਦ, ਵੀ ਤੇਰੇ ਬਿਨਾਂ ਮੈਂ ਨਹੀਂ ਰਹਿ ਸਕਦੀ। ਕਹਿੰਦਾ ਜਦੋਂ ਮੈਨੂੰ ਉਹਨੇ ਇਹ ਗੱਲ ਕਹੀ ਤੇ ਕਹਿੰਦਾ ਮੈਂ ਡਰ ਗਿਆ ਵੀ ਮੇਰੇ ਘਰ ਵਾਲੀ ਤਾਂ ਪਹਿਲਾਂ ਹੀ 2-3 ਵਾਰ ਗੁੱਸੇ ਹੋ ਕੇ ਪੇਕੇ ਜਾ ਵੜੀ ਸੀ ਹਨਾ, ਵੀ ਇਹਨੂੰ ਮੈਂ ਰੱਖ ਨਹੀਂ ਸਕਦਾ ਸੀ ਤੇ ਮੇਰੇ ਘਰ ਵਾਲੀ ਗੁੱਸੇ ਹੋ ਕੇ ਜਾਂਦੀ ਸੀ, ਵੀ ਮੇਰੇ ਵਿਆਹੁਤਾ ਲਾਈਫ ਤਾਂ ਖਰਾਬ ਹੋਣੀ ਸੀ। ਕਹਿੰਦਾ ਚੱਲ ਮੈਂ ਇਹਨੂੰ ਕਿਹਾ ਵੀ ਠੀਕ ਹੈ ਆਪਾਂ ਸੋਚਦੇ ਹਾਂ, ਪਰ ਕਹਿੰਦਾ ਵੀ ਜਦੋਂ ਉਹ ਮੇਰੇ ਗਲ ਪਈ ਰਹੀ ਵੀ ਮੈਂ ਤਾਂ ਤੇਰੇ ਨਾਲ ਹੀ ਰਹਿਣਾ, ਕਹਿੰਦਾ ਫਿਰ ਮੈਨੂੰ ਇਹ ਸੀ ਵੀ ਇਹ ਤਾਂ ਮੇਰੀ ਜ਼ਿੰਦਗੀ ਖਰਾਬ ਕਰ ਦੂ। ਕਹਿੰਦਾ ਮੈਂ ਇਹ ਤੋਂ ਖਹਿੜਾ ਛੁਡਾਉਣਾ ਚਾਹੁੰਦਾ ਸੀ। ਜਦੋਂ ਕਹਿੰਦਾ ਸਾਡੇ ਮਿਲਣ ਦਾ ਅਸੀਂ ਇਕਰਾਰ ਕੀਤਾ, ਅੱਜ ਮੈਂ ਉਹਨੂੰ ਲੈ ਕੇ ਗਿਆ। ਕਹਿੰਦਾ ਮੈਂ ਉਹਨੂੰ ਮੋਟਰਸਾਈਕਲ 'ਤੇ ਬਿਠਾ ਕੇ ਅਸੀਂ ਪਿੰਡ ਤੋਂ ਬਾਹਰ-ਬਾਹਰ ਇੱਕ ਨਹਿਰ ਜਾਂਦੀ ਸੀ, ਕਹਿੰਦਾ ਮੈਂ ਨਹਿਰ ਦੇ ਕਿਨਾਰੇ ਤੇ ਲੈ ਗਿਆ ਤੇ ਮੈਂ ਸੋਚਿਆ ਸੀ ਵੀ ਉਹਨੂੰ ਨਹਿਰ ਦੇ ਕੰਢੇ ਤੇ ਖੜ੍ਹਾ ਕੇ ਉਹਨੂੰ ਧੱਕਾ ਦੇ ਦੂੰ, ਪਰ ਕਹਿੰਦਾ ਉੱਥੇ ਮੈਂ ਕਾਮਯਾਬ ਨਹੀਂ ਹੋ ਸਕਿਆ। ਕਹਿੰਦਾ ਜਦੋਂ ਮੈਂ ਵਾਪਸ ਆਉਂਦੇ ਨੇ ਵੇਖਿਆ ਵੀ ਹੁਣ ਮੈਂ ਇਹਨੂੰ ਘਰੇ ਛੱਡ ਦੂੰਗਾ, ਇਹਨੇ ਫਿਰ ਮੈਨੂੰ ਕਹਿਣਾ, ਵੀ ਮੈਂ ਪੂਰਾ ਡਰ ਗਿਆ ਸੀ ਵੀ ਇਸ ਤੋਂ ਵਧੀਆ ਇਹ ਤੋਂ ਖਹਿੜਾ ਛੁਡਾ ਲਵਾਂ, ਵੀ ਅੱਜ ਇਹਦਾ ਕਤਲ ਕਰ ਹੀ ਦੇਵਾਂ। ਫਿਰ ਕਹਿੰਦਾ ਮੈਂ ਉਹਨੂੰ ਸੁੰਨਸਾਨ ਜਗ੍ਹਾ 'ਤੇ ਲਿਜਾ ਕੇ ਉਹਨੂੰ ਉੱਥੇ ਕਤਲ ਕਰ ਦਿੱਤਾ ਅਤੇ ਕਤਲ ਕਰਕੇ ਜਿਹੜੀ ਉਹਦੀ ਲਾਸ਼ ਹੈਗੀ ਉਹ ਉੱਥੇ ਹੀ ਸੁੱਟ ਦਿੱਤੀ। ਅਤੇ ਫਿਰ ਪੁਲਿਸ ਆ ਜਿਹੜੀ, ਪੁਲਿਸ ਨੂੰ ਵੀ ਸੂਚਨਾ ਮਿਲ ਜਾਂਦੀ ਆ। ਇਹਨੇ ਕੰਟਰੋਲ ਰੂਮ ਦੇ ਵਿੱਚ ਫੋਨ ਆਉਂਦਾ ਵੀ ਝਾੜੀਆਂ ਦੇ ਵਿੱਚ ਇੱਕ ਨੌਜਵਾਨ ਜਿਹੜੀ ਲੜਕੀ ਆ 17-18 ਸਾਲ ਦੀ, ਉਹਦੀ ਲਾਸ਼ ਪਈ ਆ। ਫਿਰ ਪੁਲਿਸ ਆ ਜਿਹੜੀ ਉਹ ਮੁੰਡੇ ਨੂੰ ਲੈ ਕੇ ਜਾਂਦੀ ਆ ਅਤੇ ਉਸ ਲਾਸ਼ ਦੀ ਜਦੋਂ ਸ਼ਨਾਖਤ ਕਰਾਉਂਦੀ ਆ ਅਤੇ ਉਹ ਮੁੰਡਾ ਦੱਸਦਾ ਵੀ ਹਾਂ, ਇਹ ਬਤੇਰੀ ਦੀ ਹੀ ਲਾਸ਼ ਆ। ਉਹਦੀ ਲਾਸ਼ ਨੂੰ ਥਾਣੇ ਦੇ ਵਿੱਚ ਲਿਆਂਦਾ ਜਾਂਦਾ, ਉੱਧਰੋਂ ਪੋਸਟਮਾਰਟਮ ਲਈ ਫਿਰ ਹੋਸਪਿਟਲ ਲੈ ਕੇ ਜਾਂਦੇ ਆ ਅਤੇ ਉੱਥੇ ਹੀ ਬਤੇਰੀ ਦੇ ਮਾਂ ਪਿਓ ਅਤੇ ਸਹੁਰਿਆਂ ਨੂੰ ਬੁਲਾਇਆ ਜਾਂਦਾ ਅਤੇ ਫਿਰ ਬਤੇਰੀ ਦੇ ਮਾਂ ਬਾਪ ਇਹ ਗੱਲ ਕਬੂਲ ਕਰਦੇ ਆ ਵੀ ਹਾਂ, ਇਹ ਸਾਡੀ ਕੁੜੀ ਦੀ ਹੀ ਲਾਸ਼ ਆ। ਸਾਰੇ ਪਿੰਡ ਵਾਲੇ ਜਾਂ ਪੰਚਾਇਤ, ਜਿੰਨੇ ਵੀ ਸਿਆਣੇ ਬੰਦੇ ਸੀ, ਉਹ ਸਾਰੇ ਫਿੱਟ ਲਾਹਨਤ ਜਿਹੜੀ ਪਾ ਰਹੇ ਸੀ ਕੁੜੀ ਨੂੰ ਵੀ ਅਤੇ ਮੁੰਡੇ ਨੂੰ ਵੀ। ਮੁੰਡੇ ਨੇ ਕੁੜੀ ਨੂੰ ਸਮਝਾਉਣਾ ਸੀ, ਉਹਦੇ ਘਰਦਿਆਂ ਨੂੰ ਦੱਸਣਾ ਸੀ, ਨਾ ਕਿ ਉਹਦਾ ਕਤਲ ਕਰਨਾ ਸੀ। ਦੂਜੀ ਗੱਲ, ਘਰ ਦੇ ਪਤਾ ਕੀ ਕਰਦੇ ਆ, ਜਦੋਂ ਕੋਈ ਬੱਚਾ ਗਲਤੀ ਕਰਦਾ ਤਾਂ ਉਹਨਾਂ ਨੂੰ ਇਹ ਹੁੰਦਾ ਵੀ ਇੱਕ ਵਾਰ ਵਿਆਹ ਦੀਏ ਵੀ ਖੌਰੇ ਸੁਧਰ ਜੂ, ਪਰ ਵਿਆਹ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਹੁੰਦਾ। ਬੱਚੇ ਨੂੰ ਕੌਂਸਲਿੰਗ ਕਰਾਉਣੀ ਚਾਹੀਦੀ ਆ, ਬੱਚੇ ਨੂੰ ਸਮਝਾਉਣਾ ਚਾਹੀਦਾ। ਇੱਥੇ ਲੋੜ ਸੀ ਬਤੇਰੀ ਨੂੰ ਆਪਣਿਆਂ ਦੇ ਪਿਆਰ ਅਤੇ ਵਿਸ਼ਵਾਸ ਦੀ, ਉਹਨੂੰ ਪਿਆਰ ਦੇ ਨਾਲ ਸਮਝਾਉਣਾ ਚਾਹੀਦਾ ਸੀ ਕਿ ਜਿਹੜੇ ਵੀ ਇਸ ਤਰ੍ਹਾਂ ਦੇ ਰਿਸ਼ਤੇ ਹੁੰਦੇ ਆ ਉਹ ਇਸ ਤਰ੍ਹਾਂ ਨਹੀਂ ਪਣਪਦੇ ਅਤੇ ਇਸੇ ਤਰ੍ਹਾਂ ਨਹੀਂ ਨਿਭਦੇ ਹੈਗੇ। ਵੈਸੇ ਵੀ ਉਹ ਸਹੁਰੇ ਘਰ ਐਡਜਸਟ ਹੋ ਸਕਦੀ ਸੀ ਜੇ ਉਹਨੂੰ ਚੰਗੀ ਤਰ੍ਹਾਂ ਸਮਝਾਇਆ ਜਾਂਦਾ। ਉਹ ਮੁੰਡਾ ਵੀ ਉਹਨੂੰ ਸਮਝਾ ਸਕਦਾ ਸੀ, ਉਹਨੂੰ ਕਹਿ ਸਕਦਾ ਸੀ ਕਿ ਹੁਣ ਆਪਣਾ ਵਿਆਹ ਹੋ ਗਿਆ, ਆਪਣਾ ਜਿਹੜਾ ਰਿਸ਼ਤਾ ਗਾ ਉਹ ਇੱਥੋਂ ਤੱਕ ਹੀ ਸੀ। ਪਰ ਉਹਨੇ ਗਲਤ ਰਸਤਾ ਅਪਣਾਇਆ ਉਹ ਤੋਂ ਖਹਿੜਾ ਛੁਡਾਉਣ ਦਾ। ਛੋਟੀ ਉਮਰ ਦੇ ਵਿੱਚ ਪਹਿਲਾਂ ਜਿਹੜੇ ਬੱਚੇ ਆ ਉਹ ਇੱਕ ਦੂਜੇ ਵੱਲ ਅਟਰੈਕਟ ਹੋ ਜਾਂਦੇ ਆ, ਉਦੋਂ ਹੀ ਉਹ ਮਰਿਆਦਾ ਦੀ ਉਲੰਘਣਾ ਕਰਦੇ ਆ। ਉਹ ਇਹ ਨਹੀਂ ਵੇਖਦੇ ਵੀ ਸਾਡਾ ਸਮਾਜ ਆ ਜਿਹੜਾ ਉਹ ਸਾਡੇ ਰਿਸ਼ਤੇ ਨੂੰ ਪ੍ਰਵਾਨਗੀ ਦੇਊਗਾ ਕਿ ਨਹੀਂ। ਉੱਥੇ ਹੀ ਜੇ ਉਹਨਾਂ ਦੇ ਪੈਰ ਆ ਜਿਹੜੇ ਨਾ ਥਿੜਕਣ, ਉਹ ਇਸ ਗੱਲ ਨੂੰ ਸੋਚ ਕੇ ਚੱਲਣ ਵੀ ਉਸ ਰਿਸ਼ਤੇ ਨੂੰ ਅੱਗੇ ਵਧਾਉਣ ਦਾ ਕੋਈ ਫਾਇਦਾ ਨਹੀਂ ਜਿਹੜਾ ਅੱਗੇ ਜਾ ਕੇ ਸਮਾਜ ਦੇ ਵਿੱਚ ਪ੍ਰਵਾਨ ਨਹੀਂ ਹੋ ਸਕਦਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਸਾਡੇ ਆਲੇ ਦੁਆਲੇ ਵਾਪਰਦੀਆਂ ਨੇ। ਇਸ ਘਟਨਾ ਨੂੰ ਤੁਹਾਡੇ ਨਾਲ ਸਾਂਝੀ ਕਰਨ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਜਾਂ ਕਿਸੇ ਦੀ ਇੱਜ਼ਤ ਨੂੰ ਨਿਲਾਮ ਕਰਨਾ ਨਹੀਂ, ਬਲਕਿ ਸਤਰਕ ਕਰਨਾ। ਸਭ ਤੋਂ ਵੱਡਾ ਇੱਥੇ ਮਾਪਿਆਂ ਨੂੰ ਧਿਆਨ ਦੇਣ ਦੀ ਲੋੜ ਹੁੰਦੀ ਆ ਕਿ ਜੇ ਉਹਨਾਂ ਦੇ ਬੱਚਿਆਂ ਦੇ ਜਵਾਨੀ ਦੀ ਉਮਰ ਦੇ ਵਿੱਚ ਕਿਤੇ ਉਹ ਗਲਤੀ ਕਰਦੇ ਆ, ਪੈਰ ਥਿੜਕਦੇ ਆ, ਤਾਂ ਇਹ ਨਹੀਂ ਕਿ ਜੇ ਉਹਨਾਂ ਦੀ ਕੋਈ ਗੱਲ ਪਤਾ ਲੱਗ ਗਈ ਉਹਨੂੰ ਵਿਆਹ ਕੇ ਦੂਜਿਆਂ ਦੇ ਸਿਰ ਮੜ੍ਹ ਦਿਓ। ਹੁਣ ਇੱਥੇ ਨਾਲੇ ਤਾਂ ਮੁੰਡੇ ਦੇ ਮਾਪਿਆਂ ਦੀ, ਮੁੰਡੇ ਦੀ ਪਤਨੀ ਦੀ ਅਤੇ ਮੁੰਡੇ ਦੀ ਜ਼ਿੰਦਗੀ ਖਰਾਬ ਹੋਈ, ਬਦਨਾਮੀ ਹੋਈ, ਅਤੇ ਕੁੜੀ ਦੇ ਸਹੁਰਿਆਂ ਦੀ ਅਤੇ ਪੇਕਿਆਂ ਦੀ, ਉਹਨਾਂ ਦੀ ਵੀ ਬਦਨਾਮੀ ਹੋਈ। ਉਸ ਮੁੰਡੇ ਦਾ ਕੀ ਕਸੂਰ ਜਿਹਦੇ ਨਾਲ ਉਹ ਵਿਆਹੀ ਗਈ ਸੀ ਅਤੇ ਉਹ ਇੱਕ ਮਹੀਨਾ ਉਹਦੇ ਨਾਲ ਰਹੀ ਆ।
ਦੇਖੋ, ਨਾਲੇ ਤਾਂ ਕੁੜੀ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ। ਇਸ ਕਰਕੇ ਮਾਪਿਆਂ ਨੂੰ ਇੱਥੇ ਬਹੁਤ ਜ਼ਿਆਦਾ ਸਤਰਕ ਹੋਣ ਦੀ ਲੋੜ ਹੁੰਦੀ ਆ। ਕਦੇ ਵੀ ਆਪਣੇ ਬੱਚੇ ਦੀ ਗਲਤੀ ਨੂੰ ਛੁਪਾ ਕੇ ਉਹਨੂੰ ਦੂਜਿਆਂ ਦੇ ਸਿਰ ਨਾ ਮੜ੍ਹੋ, ਉਹਨੂੰ ਸਮਝਾਓ, ਸਮਝਾ ਬੁਝਾ ਕੇ ਹੀ ਅੱਗੇ ਉਹਦਾ ਰਿਸ਼ਤਾ ਜਿਹੜਾ ਕਰਨਾ ਚਾਹੀਦਾ। ਹੁਣ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਤੁਹਾਡੇ ਨਾਲ ਕਮੈਂਟ ਸਾਂਝੇ ਕਰਦੇ ਹਾਂ। ਹਾਂਜੀ ਦੋਸਤੋ, ਜਿਹੜੀ ਆਪਾਂ ਤੁਹਾਡੇ ਨਾਲ ਪਰਸੋਂ ਘਟਨਾ ਸਾਂਝੀ ਕੀਤੀ ਸੀ, ਜਿਹਦੇ ਵਿੱਚ ਇੱਕ ਕੁੜੀ ਦੇ ਮਾਪੇ ਜਦੋਂ ਵਿਆਹ ਗਏ ਸੀ ਤੇ ਉਸ ਕੁੜੀ ਦੀ ਬਾਅਦ ਦੇ ਵਿੱਚ ਹੱਤਿਆ ਹੋ ਜਾਂਦੀ ਆ ਘਰ ਦੇ ਵਿੱਚ, ਉਹਦੇ ਕਿਸੇ ਨੌਜਵਾਨ ਨਾਲ ਰਿਲੇਸ਼ਨ ਹੁੰਦੇ ਆ, ਉਹਦੇ ਜੋ ਆਪਣੇ ਕਮੈਂਟ ਆਏ ਨੇ। ਵੀਰਪਾਲ ਬਰਾੜ, ਸਹੀ ਗੱਲ, ਕਲਯੁਗ ਆ ਗਿਆ, ਦਿਲ ਨੂੰ ਠੇਸ ਲੱਗੀ ਸਟੋਰੀ ਸੁਣ ਕੇ, ਵਾਹਿਗੁਰੂ ਬਚਾਵੇ ਮਾੜੇ ਟਾਈਮ ਤੋਂ। ਅੱਗੇ ਸਵਿੰਦਰ ਸਿੰਘ ਜੀ, ਵਾਹਿਗੁਰੂ ਜੀ ਇਸ ਕਲਯੁਗ ਤੋਂ ਬਚਾ ਕੇ ਰੱਖਿਓ, ਮੱਤ ਬੁੱਧ ਬਖਸ਼ਣੀ ਜੀ। ਸੁਖਨੂਰ ਸਿੰਘ ਸਿੱਧੂ, ਬਹੁਤ ਵਧੀਆ ਸੁਨੇਹਾ ਦਿੱਤਾ ਜੀ ਤੁਸੀਂ। ਨਰਿੰਦਰ ਕੌਰ, ਬਹੁਤ ਦੁਖਦਾਈ ਘਟਨਾ। ਅਵਿਰਾਜ ਸਿੰਘ, ਇਹਨਾਂ ਨੇ ਇਮੋਜੀ ਭੇਜੇ ਨੇ। ਕੁਲਵਿੰਦਰ ਸਿੰਘ, ਬਹੁਤ ਦੁਖਦਾਈ ਘਟਨਾ ਹੈ। Banita Rani, very sad story. Aviraj Singh, ਦੀਦੀ ਜੀ ਬਹੁਤ ਸੋਹਣੀ ਕਹਾਣੀ। ਅੱਗੇ ਨੇ ਪ੍ਰਗਟ ਸਿੰਘ, ਇਹ ਮੇਰੀ ਭੈਣ ਗੁਰਮੀਤ ਮੱਖੂ ਤੋਂ, ਦੀਦੀ ਜੀ ਬਹੁਤ ਸੋਹਣੀ ਕਹਾਣੀ ਹੈ। ਕਸ਼ਮੀਰ ਖੱਖ ਜੀ, ਵੈਰੀ ਸੈਡ ਸਟੋਰੀ। ਤੇ ਜਸਪਾਲ ਸਿੰਘ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਤੇ ਅੱਗੇ ਮੇਰਾ ਵੀਰ ਹੈਪੀ ਸਿੰਘ, ਹੈਪੀ ਸਿੰਘ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਅੱਗੇ ਜਗਦੀਸ਼ ਕੁਮਾਰ, ਬਹੁਤ ਹੀ ਦੁਖਦਾਈ ਖਬਰ ਹੈ, ਇਸ ਤਰ੍ਹਾਂ ਦੀ ਘਟਨਾ ਦੁਬਾਰਾ ਨਹੀਂ ਵਾਪਰਨੀ ਚਾਹੀਦੀ। ਹਾਂਜੀ ਬਿਲਕੁਲ, ਜਦੋਂ ਆਪਾਂ ਇਸ ਤਰ੍ਹਾਂ ਦੀ ਕੋਈ ਘਟਨਾ ਸਾਂਝੀ ਕਰਦੇ ਹਾਂ, ਸੁਣਦੇ ਹਾਂ ਜਾਂ ਪੜ੍ਹਦੇ ਹਾਂ, ਤਾਂ ਆਪਾਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਤੋਂ ਕਿੰਨੇ ਜਾਣਿਆਂ ਨੂੰ ਸਿੱਖਿਆ ਮਿਲੂਗੀ, ਵੀ ਜਿਹੜੇ ਹੈ ਨਾ ਗਲਤੀਆਂ ਕਰਦੇ ਆ ਬੱਚੇ ਛੋਟੀ ਉਮਰ ਦੇ ਵਿੱਚ, ਵੀ ਉਹਨਾਂ ਨੂੰ ਸਿੱਖਿਆ ਮਿਲੂਗੀ, ਉਹ ਸੋਚਣਗੇ ਜ਼ਰੂਰ ਵੀ ਇਸ ਤਰ੍ਹਾਂ ਦੀ ਗਲਤੀ ਨਹੀਂ ਕਰਨੀ। ਪਰ ਇਹ ਤੋਂ ਉਲਟ ਹੁੰਦਾ, ਜਿੱਦਾਂ ਦੀ ਅਸੀਂ ਘਟਨਾ ਕੋਈ ਸੁਣ ਲੈਂਦੇ ਹਾਂ, ਉਸੇ ਤਰ੍ਹਾਂ ਦੀਆਂ ਲਗਾਤਾਰ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ ਸਮਾਜ ਦੇ ਵਿੱਚ। ਪਤਾ ਨਹੀਂ ਕਿਉਂ ਨਹੀਂ ਬੱਚੇ ਸਮਝਣਾ ਚਾਹੁੰਦੇ, ਕਿਉਂ ਸਾਡਾ ਸਮਾਜ ਆ ਜਿਹੜਾ ਉਹ ਗਲਤ ਰਾਹ 'ਤੇ ਤੁਰਿਆ ਹੋਇਆ ਗਾ। ਅੱਗੇ ਅਗਮਜੋਤ, ਬਹੁਤ ਹੁੰਦਾ ਇੱਦਾਂ ਦੀ ਕਿ ਮਾਂ ਪਿਓ ਆਪਣੀਆਂ ਮੁਟਿਆਰ ਕੁੜੀਆਂ ਨੂੰ ਫੋਨ ਦਿੰਦੇ ਆ ਅਤੇ ਆਪ ਬੇਫਿਕਰ ਹੁੰਦੇ ਆ, ਪਰ ਕਿਸੇ ਦੇ ਧੀ ਪੁੱਤ ਲਈ ਅਸੀਂ ਕੁਛ ਨਹੀਂ ਕਹਿ ਸਕਦੇ, ਅੱਗੋਂ ਅਗਲੇ ਕਹਿ ਦਿੰਦੇ ਆ ਕਿ ਸਾਡੇ ਬੱਚੇ ਆ ਸਾਨੂੰ ਪਤਾ। ਬਿਲਕੁਲ ਹਾਂਜੀ, ਇਹ ਬਿਲਕੁਲ ਸਹੀ ਗੱਲ ਆ, ਆਪਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ, ਉਹ ਮਾਪਿਆਂ ਨੂੰ ਸੋਚਣਾ ਚਾਹੀਦਾ। ਅੱਗੇ ਅਵਤਾਰ ਕੌਰ ਜੀ, ਵੈਰੀ ਪੇਨਫੁਲ ਘਟਨਾ। ਹਾਂਜੀ, ਇਹ ਘਟਨਾ, ਜਿਹੜੀਆਂ ਵੀ ਘਟਨਾਵਾਂ ਅੱਜ ਕੱਲ੍ਹ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਹੀ ਹਾਂ, ਮਤਲਬ ਜਦੋਂ ਵੀ ਹੈ ਨਾ ਸੁਣਦੇ ਹਾਂ, ਇੱਕ ਵਾਰ ਤਾਂ ਦਿਲ ਆ ਜਿਹੜਾ ਉਹ ਦਹਿਲ ਜਾਂਦਾ ਵੀ ਵਾਕਈ ਸਾਡੇ ਸਮਾਜ ਦੇ ਵਿੱਚ ਇਹ ਕੁਛ ਹੋ ਰਿਹਾ, ਅਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਇੱਦਾਂ ਨਹੀਂ ਹੋ ਰਿਹਾ, ਇਹ ਵਾਪਰ ਰਹੀਆਂ ਨੇ। ਦਿਨੋਂ ਦਿਨ ਜਿਹੜਾ ਸਮਾਂ ਕਹਿੰਦੇ ਉਹ ਮਾੜਾ ਆ ਰਿਹਾ, ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਘਟਣ ਦੀ ਬਜਾਏ ਵੱਧ ਰਹੀਆਂ ਨੇਗੀਆਂ। ਇਸ ਘਟਨਾ ਨੂੰ ਸਾਂਝੀ ਕਰਨ ਦਾ ਮਕਸਦ ਆਲੇ ਦੁਆਲੇ ਵਿੱਚ ਵਾਪਰ ਰਹੀਆਂ ਘਟਨਾਵਾਂ ਬਾਰੇ ਸਤਰਕ ਕਰਨਾ। ਆਪਾਂ ਕੱਲ੍ਹ ਨੂੰ ਕਿਸੇ ਹੋਰ ਸੱਚੀ ਘਟਨਾ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।